ਚਲੋ ਜੀ ਦੇਖੋ ਜੀ, ਲਓ ਜੀ ਕਿਸ਼ਤੀ ਵਾਲਾ ਝੂਲਾ ਦੇਖੋ ਜੀ, ਲਾਈਨ ਲੱਗੀ ਹੋਈ ਆ ਵੱਡਾ ਝੂਲਾ ਝੂਟਣ ਵਾਸਤੇ। ਲਓ ਇਹ ਨਿਧੀ ਰੇਲ ਗੱਡੀ 'ਚ ਬਹਿ ਗਈ ਹੁਣ, ਕਹਿੰਦੇ ਮੈਂ ਰੇਲ ਗੱਡੀ ਦਾ ਝੂਟਾ ਲੈਣਾ। ਆਹ ਦੇਖੋ ਜੀ, ਵਾਓ।
ਫੜ ਕੇ ਚੜੋ, ਫੜ ਕੇ ਚੜੋ। ਚਲੋ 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 ਜਾਓ।
ਚਲੋ ਚਲੋ ਚਲੋ, ਕੁਝ ਨਹੀਂ ਹੁੰਦਾ।
ਹੁਣ ਪਤਾ ਲੱਗ ਗਿਆ ਉਹਨੂੰ।
ਨਿਧੀ ਸਾਡੀ ਰੋਣ ਲੱਗ ਪਈ। ਨਿਧੀ ਓਏ, ਤੇ ਗੱਡੀ ਉਤਰਨ ਲੱਗੀ ਸੀ ਸਿੱਧੀ। ਨਿਧੀ ਏਦਾਂ ਨਹੀਂ ਉਤਰੀ ਜਾਂਦਾ। ਨਿਧੀ ਆ ਲੈਣਾ ਕੁਛ ਲੈਣਾ? ਨਿਧੀ ਕੀ ਲੈਣਾ? ਜੇ ਵਾਲਾ ਉਹ ਬਾਲ ਦਾ ਲੱਭ ਹੀ। ਤੇ ਦੇਖੋ ਜੀ ਮੇਲਾ ਬਿਲਕੁਲ ਮੱਗ ਗਿਆ ਵਾ ਤੇ ਝੂਲਾ ਵੀ ਚੱਲ ਪਿਆ ਵਾ ਨਾ। ਹਾਂਜੀ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Mister and Missus Harpreet ਦੇ ਉੱਤੇ। ਤੇ ਲੋ ਜੀ ਗਾਇਜ਼, ਤੁਹਾਨੂੰ ਸਾਰਿਆਂ ਨੂੰ ਸਭ ਤੋਂ ਪਹਿਲਾਂ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ। ਤੇ ਲੋ ਜੀ ਗਾਇਜ਼, ਹੁਣ ਆਪਾਂ ਚੱਲੇ ਸੀ, ਤਿਆਰ ਸ਼ਿਆਰ ਆਪਾਂ ਹੋ ਗਏ ਆ ਤੇ ਚੱਲਾਂ ਮੈਂ ਅੱਜ ਚੱਲਾਂ ਮਾਂ ਵਿਸਾਖੀ ਦਾ ਮੇਲਾ ਦੇਖਣ, ਤੁਹਾਨੂੰ ਵੀ ਦਿਖਾਉਂਦੇ ਆ। ਸਾਡੇ ਨਾਲ ਇੱਥੇ ਪਿੰਡ ਪੈਂਦਾ ਜਨੋੜੀ, ਉੱਥੇ ਬਹੁਤ ਹੀ ਮੇਲਾ ਵਧੀਆ ਲੱਗਦਾ ਵਾ, ਕਾਫੀ ਪੁਰਾਣਾ ਮੇਲਾ ਲੱਗਦਾ ਵਿਸਾਖੀ ਦਾ। ਤੇ ਉੱਥੇ ਬਾਬਾ ਸਰਵਰਨਾਥ ਜੀ ਦਾ ਮੰਦਿਰ ਆ ਜੋ ਕਿ ਸੱਪਾਂ ਲਈ ਬਹੁਤ ਮਸ਼ਹੂਰ ਆ। ਜੇ ਕਿਸੇ ਨੂੰ ਸੱਪ ਕੋਈ ਡੱਸ ਲੈਂਦਾ ਵਾ ਤੇ ਕਿਹਾ ਜਾਂਦਾ ਵਾ ਕਿ ਜਿੱਦਾਂ ਮਰਜ਼ੀ ਖਤਰਨਾਕ ਤੋਂ ਖਤਰਨਾਕ ਸੱਪ ਹੋਵੇ, ਜੇ ਉਹਨਾਂ ਦੀ ਹੱਦ ਵਿੱਚ ਆ ਜਾਵੇ ਜਨੋੜੀ ਦੀ ਤਾਂ ਉੱਥੇ ਜਾ ਕੇ ਬਿਲਕੁਲ ਠੀਕ ਹੋ ਜਾਂਦਾ ਵਾ। ਤਾਂ ਚਲੋ ਹੁਣ ਚੱਲਦੇ ਆ। ਬਾਕੀ ਸਾਡੇ ਬਾਬਾ ਸਰਬਨਾਥ ਜੀ ਕਾਫੀ ਸਾਰੇ ਬਲੌਗ ਪੈ ਚੁੱਕੇ ਆ ਤੇ ਅੱਜ ਮੈਂ ਐਣੀ ਤੇ ਨਾਲ ਜਾਊਗੀ ਨਿਧੀ। ਅੱਜ ਆਪਾਂ ਬਿਲਕੁਲ ਸਹੀ ਸੁਣਿਆ ਤੇ ਨਿਧੀ ਨੂੰ ਮੇਲਾ ਦਿਖਾਉਣਾ। ਨਿਧੀ ਕਾਫੀ ਦਿਨਾਂ ਤੋਂ ਕਹਿੰਦੀ ਮੈਂ ਮੇਲਾ ਦੇਖਣਾ। ਬਲੌਗ ਛੋਟਾ ਬਣਦਾ ਵੱਡਾ ਬਾ ਜਿੱਦਾਂ ਵੀ ਸਵੀਕਾਰ ਕਰਿਓ, ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ, ਚੈਨਲ ਤੇ ਨਵੇਂ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਚਲੋ ਹੁਣ ਆਪਾਂ ਚੱਲਦੇ ਆ ਜੀ। ਤੇ ਧੁੱਪ ਵੀ ਬਹੁਤ ਜ਼ਿਆਦਾ ਹੋ ਚੁੱਕੀ ਆ ਤੇ ਚਲੋ ਚੱਲਦੇ ਆ ਜਲਦੀ ਜਲਦੀ। ਤੇ ਮੈਂ ਪਹਿਲਾਂ ਛੋਟੇ ਹੁੰਦੇ ਆਪਾਂ ਜਾਂਦੇ ਹੁੰਦੇ ਸੀ ਵਿਸਾਖੀ ਦਾ ਮੇਲਾ ਦੇਖਣ, ਤੇ ਹੁਣ ਚੱਲਦੇ ਆ ਜਾ ਕੇ ਉਹਨੇ ਦੇ ਦਿਓ ਯਾਦਾਂ ਤਰੋ ਤਾਜ਼ੀਆਂ ਹੁੰਦੀਆਂ ਵਾ। ਤੇ ਚਲੋ ਚਲੀਏ। ਤੇ ਕਾਫੀ ਸੰਗਤ ਜਾਂਦੀ ਹੁੰਦੀ ਸੀ ਤੇ ਤਕਰੀਬਨ ਟਰਾਲੀਆਂ ਭਰ ਭਰ ਕੇ ਜਾਂਦੇ ਹੁੰਦੇ ਸੀ। ਤੇ ਚਲੋ ਅੱਜ ਉਹ ਯਾਦਾਂ ਤਾਜ਼ੀਆਂ ਹੋ ਗਈਆਂ I hope. ਤੇ ਚਲੋ ਚੱਲਦੇ ਆ ਤੇ ਕਰਕੇ ਉਹਨੇ ਦਰਸ਼ਨ ਸੰਗਤਾਂ ਦੇ ਵੀ ਤੇ ਜਾ ਕੇ ਤੁਹਾਨੂੰ ਵੀ ਮੇਲਾ ਦਿਖਾਉਂਦੇ। ਚਲੋ ਜੀ ਚੱਲਦੇ ਆ ਜੀ, ਚਲੀਏ ਜੀ, ਚਲੋ ਆਜੋ। ਚੈਨਲ ਤੇ ਬਣੇ ਰਹੋ, ਚੈਨਲ ਸਬਸਕ੍ਰਾਈਬ ਜਰੂਰ ਕਰਿਓ, ਯਾਦ ਰੱਖ ਠੀਕ ਆ, ਭੁੱਲ ਨਾ ਜਾਇਓ। ਤੇ ਚਲੋ ਹੁਣ ਚੱਲਦੇ ਆ ਤੇ ਸ਼ੇਅਰ ਕਰ ਦਿਓ ਠੀਕ ਆ ਵੀਡੀਓ ਨੂੰ। ਤੇ ਚਲੋ ਹੁਣ ਚੱਲੀਏ ਜਲਦੀ ਜਲਦੀ, ਹੈ ਨਹੀਂ ਤੇ ਨਿਧੀ ਮੇਰੀ ਵੇਟ ਕਰਦੇ ਆ, ਤੇ ਹੁਣ ਨਿਕਲੀਏ।
ਲਓ ਜੀ ਸੰਗਤਾਂ ਜਾ ਰਹੀਆਂ ਆ ਮੇਲਾ ਦੇਖਣ ਤੇ ਪਿੱਛੇ ਜਨੋੜੀ ਬੱਸ ਅੱਡੇ ਤੇ ਕਾਫੀ ਲੰਗਰ ਲੱਗੇ ਹੋਏ ਆ, ਛਬੀਲ ਵੀ ਲੱਗੀ ਹੋਈ ਆ। ਤੇ ਬਾਕੀ ਅਸੀਂ ਪਹਿਲੀ ਵਾਰੀ ਦੇਖਣਾ ਇੱਧਰ ਜਨੋੜੀ ਵਾਲਾ ਮੇਲਾ ਤੇ ਦੇਖਦੇ ਆ ਕਿੱਦਾਂ ਲੱਗਦਾ ਵਿਸਾਖੀ ਦਾ ਮੇਲਾ ਜਾ ਕੇ। ਤੇ ਅੱਜ ਸਾਡੇ ਨਾਲ ਹੈਗੀ ਆ ਨਿਧੀ ਵੀ।
ਤੇ ਨਿਧੀ ਨੂੰ ਮੇਲਾ ਦਿਖਾਣਾ ਹੈ ਅੱਜ। ਤੇ ਉਧਰ ਲੋਕੀ ਤਾਂ ਕਾਫੀ ਜਾ ਰਹੇ ਆ, ਜੇ ਉਧਰ ਸਵੇਰੇ ਹਜੇ ਦਸ ਗਿਆਰਾਂ ਵਜੇ ਆ, ਬਾਕੀ ਜਾ ਕੇ ਦੇਖਦੇ ਆ, ਜਾ ਰਹੇ ਲੋਕੀ। ਤੇ ਸਰਗਮ ਦੱਸਦੇ ਕਿ ਪਹਿਲਾਂ ਬਹੁਤ ਇੱਥੇ ਭਾਰੀ ਮੇਲਾ ਲੱਗਦਾ ਹੁੰਦਾ ਸੀਗਾ ਤੇ ਕਹਿੰਦੇ ਟਰਾਲੀਆਂ 'ਚ ਆਏ- ਮਤਲਬ ਲੋਕੀ ਆਉਂਦੇ ਹੁੰਦੇ ਸੀਗੇ ਦੂਰੋਂ ਦੂਰੋਂ ਪਿੰਡ ਦੇ। ਤੇ ਅੱਜ ਦੇਖਦੇ ਆ, ਸਰਗਮ ਵੀ ਕਾਫੀ ਚਿਰ ਬਾਅਦ ਆਏ ਆ ਤੇ ਮੈਂ ਤਾਂ ਆਈ ਆ ਫਸਟ ਟਾਈਮ, ਨਿਧੀ ਵੀ ਫਸਟ ਟਾਈਮ ਆਈ ਆ। ਤੇ ਬਾਕੀ ਮੇਲਾ ਤਾਂ ਕਾਫੀ ਵੱਡਾ ਲੱਗਾ, ਉਹ ਦੇਖੋ। ਵਾਹ ਜੀ, ਲਓ ਜੀ, ਕਾਫੀ ਸੰਗਤਾਂ ਹੈ ਇੱਥੇ ਵੀ। ਅੱਛਾ, ਇਹ ਉੱਥੇ ਲੱਗਦੀ ਆ ਬਾਬਾ ਸਰਪਨਾਥ ਦੀ ਜਗ੍ਹਾ ਤੇ ਮੇਲਾ ਲੱਗਦਾ ਨਾ। ਠੀਕ ਆ। ਲਓ ਜੀ, ਦੇਖੋ ਮੇਲਾ। ਚਲੋ ਚੱਲਦੇ ਆ ਤੇ ਤੁਹਾਨੂੰ ਵੀ ਦਿਖਾਉਣੇ ਮੇਲਾ ਹੁਣ। ਪਹਿਲਾਂ ਬਾਈਕ ਖੜੀ ਕਰ ਲਈਏ, ਫਿਰ ਚੱਲਦੇ ਆ ਅੰਦਰ। ਲਓ ਜੀ, ਤੇ ਨਿਧੀ, ਹਾਂਜੀ,
ਮੈਂ ਨਹੀਂ ਸੁਣੀ।
ਇੱਧਰ ਚੱਲ ਜਾਓਗੇ ਤੁਸੀਂ? ਅੱਛਾ, ਤੇ ਕਿੱਥੇ ਆਏ?
ਮੇਲਾ ਦੇਖਣ।
ਕਿੱਥੇ ਆਏ?
ਦੋਸਤੋ, ਅਸੀਂ ਆਏ ਆ ਮੇਲਾ ਦੇਖਣ।
ਇੱਧਰ ਦੇਖੋ,
ਉਹਦਾ ਮੇਲਾ।
ਉਹ ਰਹਾ ਮੇਲਾ।
ਮਮਾ, ਮੈਂ ਮਿੱਕੀ ਮਾਊਸ ਤੇ ਝੂਲਣਾ।
ਅੱਛਾ, ਇੱਧਰ ਦੇਖੋ ਪਹਿਲਾਂ, ਇੱਧਰ ਦੇਖੋ।
ਮਮਾ, ਮਿੱਕੀ ਮਾਊਸ।
ਹਾਂ, ਮਿੱਕੀ ਮਾਊਸ ਚੱਲਦੇ ਚੱਲਦੇ ਚੱਲ ਕਰੂੰਗੇ।
ਕਿੱਦਾਂ ਖੁਸ਼ ਹੁੰਦੀ ਆ ਤੇ ਕਹਿੰਦੀ ਮਿੱਕੀ ਮਾਊਸ ਤੇ ਜਾਣਾ। ਬਾਕੀ ਨਿਧੀ ਨੂੰ ਦਿਖਾਈਏ ਮੇਲਾ।
ਬਾਈਕ ਅੰਦੀ ਬਾਈਕ ਤੇ
ਇਹ ਹੈਗੀ ਆ ਜਨੌੜੀ, ਸੌਰੀ। ਬਾਕੀ ਨਿਧੀ ਚੱਲੀ ਹੈ ਮੇਲਾ ਦੇਖਣ। ਨਿਧੀ ਦਾ ਧਿਆਨ ਮਿੱਕੀ ਮਾਊਸ 'ਚ। ਲਓ ਜੀ, ਤੇ ਇਹ ਆ ਮੇਲਾ ਜਨੌੜੀ ਦਾ। ਤੇ ਇਹ ਲੱਗਾ ਆ ਸਾਹਮਣੇ ਮੇਲਾ ਬਾਬਾ ਸਰਵਣਨਾਥ ਮੰਦਿਰ ਜਨੌੜੀ। ਬਾਕੀ ਬੱਚਿਆਂ ਦੇ ਟੌਇਜ਼ ਵਗੈਰਾ ਕਾਫੀ ਆ। ਉਹ ਤਾਂ ਕਾਫੀ ਵੱਡਾ ਮੇਲਾ ਲੱਗਦਾ ਇੱਥੇ ਵੀ। ਨਿਧੀ, ਸਭ ਤੋਂ ਪਹਿਲਾਂ ਨਿਧੀ ਕੰਸੰਟਰੇਸ਼ਨ ਹੈ ਮਿੱਕੀ ਮਾਊਸ ਤੇ ਝੂਟਾ। ਆ ਲੈ, ਨਿਧੀ ਇਸ਼ਾਰੇ ਕਰਦੀ, ਪਾਪਾ ਉੱਥੇ, ਪਾਪਾ ਉੱਥੇ।
ਹੁਣ ਉਹਦੇ ਕੋਲ
ਨਿਧੀ, ਕਿੱਥੇ ਜਾਣਾ? ਝੂਲਾ ਝੂਲਣਾ ਨਿਧੀ ਨੇ, ਟਿੱਡੋ ਨੇ।
ਨਿਧੀ ਕਿੱਥੇ ਜਾਣਾ ਹੈ?
ਚਲੋ ਚਲੋ ਚਲੋ, ਜਾਓ ਜਾਓ, ਫੜ ਕੇ ਚੜੋ, ਫੜ ਕੇ ਦੇਖੋ।
ਚੜ ਜਾਓ ਫੜ ਕੇ, ਫੜ ਕੇ ਚੜੋ, ਫੜ ਕੇ ਚੜੋ। ਨਿਧੀ ਫਸਟ ਟਾਈਮ ਚੱਲੀ ਆ। ਚਲੋ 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 ਜਾਓ।
ਚਲੋ ਚਲੋ ਚਲੋ, ਕੁਛ ਨਹੀਂ ਹੁੰਦਾ।
ਹੁਣ ਪਤਾ ਲੱਗ ਗਿਆ ਉਹਨੂੰ। ਵੈਰੀ ਗੁੱਡ, ਜਾਓ ਜਾਓ, ਨਹੀਂ ਗਿਰਦੇ, ਨਹੀਂ ਗਿਰਦੇ, ਜਾਓ। ਦੇਖੀ ਜਾਇਓ ਉਧਰ। ਲਓ ਜੀ, ਤੇ ਇੱਧਰ ਟ੍ਰੇਨ ਵਾਲੇ ਝੂਲੇ।
ਚਲੋ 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 ਚਲੋ, ਜਾਓ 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 ਜਾਓ, ਵੈਰੀ ਗੁੱਡ, ਵੈਰੀ ਗੁੱਡ। ਜਾਓ ਜਾਓ ਜਾਓ, ਚਲੋ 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 ਚਲੋ, ਉੱਪਰ ਪਕੜੋ, ਚਲੋ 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 ਚਲੋ
ਨਿਧੀ ਫਸਟ ਟਾਈਮ ਲੈ ਰਹੀ ਹੈ ਝੂਲੇ ਤੇ ਮਿੱਕੀ ਮਾਊਸ ਤੇ ਝੂਟਾ।
ਲਿਆ ਦੇ ਦੋ ਜਿੰਨੇ ਵੀ ਹੈ, ਲਿਆਓ ਤੁਸੀਂ ਜਿੰਨੇ ਵੀ ਤੁਹਾਡੇ ਕੋਲ। ਚਲੋ ਚੜ ਜਾਓ, ਚੜ ਜਾਓ।
ਲੈ ਜੀ,
ਆਰਾਮ ਸੇ ਪੀ ਕੇ ਚੜਨਾ ऐसे नहीं।
ਆ ਜਾਓ ਆ ਜਾਓ ਆ ਜਾਓ ਆ ਜਾਓ।
ਚਲੋ ਚਲੋ, ਆ ਜਾਓ ਆ ਜਾਓ ਉਧਰ ਦੀ।
ਜਾਣਾ।
ਨਿਧੀ ਸਾਡੀ ਰੋਣ ਲੱਗ ਪਈ। ਨਿਧੀ ਓਏ। ਤੇ ਉਹ ਦੇਖੋ ਮੇਲਾ ਬਿਲਕੁਲ ਮੱਕਣ ਲੱਗ ਪਿਆ ਵਾ, ਝੂਲੇ ਸਟਾਰਟ ਹੋ ਗਏ ਆ। ਤੇ ਨਿਧੀ ਕਹਿੰਦੀ ਉਹਨੂੰ ਹੋਰ ਤੇ ਝੂਲਾ ਲੈਣਾ। ਦੇਖੋ ਜੀ ਨਿਧੀ, ਮਜ਼ਾ ਆ ਰਹਾ ਹੈ, ਮਜ਼ਾ ਆ ਰਹਾ ਹੈ। ਵਾਓ ਨਿਧੀ, ਦੇਖੋ ਨਿਧੀ ਕਿਦਾਂ ਇੰਜੋਇਮੈਂਟ ਕਰਦੀ ਪਈ ਹੈ। ਚਲੋ ਬਸ ਥੋੜਾ ਜਿਹਾ ਲੈਣਾ ਹੁੰਦਾ ਇਹਨੇ, ਉਧਰੋਂ ਲੈ ਕੇ ਹਟ ਗਈ, ਉਧਰੋਂ ਇੱਕ ਹੀ ਝੂਲਾ ਲਿਆ, ਹੁਣ ਆਹ ਲਿਆ ਰਹੀ ਹੈ। ਬਸ ਦੋ ਰੋਣੀ ਮਸੀ ਲੈ। ਨਹੀਂ ਨਹੀਂ, ਤੂੰ ਪੈਸੇ ਦਾ ਮੁੱਲ ਵੀ ਨਹੀਂ ਮੋੜਦਾ ਓਏ। ਚਲੋ ਆ ਜਾਓ। ਲਓ ਇਹ ਨਿਧੀ ਰੇਲ ਗੱਡੀ 'ਚ ਬਹਿ ਗਈ ਹੁਣ, ਕਹਿੰਦੇ ਮੈਂ ਰੇਲ ਗੱਡੀ ਦਾ ਝੂਟਾ ਲੈਣਾ। ਆਹ ਦੇਖੋ ਜੀ, ਵਾਓ, ਦੇਖੋ ਖੁਸ਼ ਕਿੱਦਾਂ ਹੁੰਦੀ ਪਈ ਆ ਨਿਧੀ। ਰੇਲ ਗੱਡੀ ਤੇ ਬਹਿ ਗਈ ਇੱਕ ਇੰਜਨ ਤੇ, ਦੇਖੋ। Bye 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 bye.
ਓਏ ਤੇ ਗੱਡੀ ਉਤਰਨ ਲੱਗੀ ਸੀ ਸਿੱਧੀ। ਨਹੀਂ ਤੇ ਏਦਾਂ ਨਹੀਂ ਉਤਰੀ ਜਾਂਦਾ। ਨਹੀਂ ਆ ਲੈਣਾ ਕੁਛ ਲੈਣਾ? ਕੀ ਲੈਣਾ ਤੇ?
ਹੈ ਨਹੀਂ ਤਾਂ ਸਾਰਾ ਕੁਝ
नहीं, क्या लेगा? क्या देख रहे हो? आ जाओ। खाने को लेना है कुछ?
ਬਬਲ ਵਾਲਾ ਚਾਹੀਦਾ।
ਨਹੀਂ, ਕੀ ਲੈਣਾ? ਜੇ ਵਾਲਾ ਉਹਨੇ ਬਾਲ ਦਾ ਲੱਭ ਹੀ ਲਿਆ। ਏਦਾਂ ਨਹੀਂ ਕਰ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਨਹੀਂ, ਇਹੀ ਲੈਣਾ ਬਸ। ਨਿਧੀ, ਨਿਧੀ, ਚੱਲ ਕਰਕੇ ਹੁਣ ਫੂਕ ਮਾਰੋ। ਬਬਲਸ ਬਣਾਉਂਦੀ ਨਿਧੀ। ਨਹੀਂ, ਹੌਲੀ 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 ਫੂਕ ਮਾਰਨੀ। ਚੱਲ ਕਰੋ ਕਰੋ ਕਰੋ, ਹੌਲੀ ਹੌਲੀ। ਤੇ ਕਾਫੀ ਜ਼ਿਆਦਾ ਖਿਡੌਣੇ ਦੁਕਾਨਾਂ ਲੱਗੀਆਂ ਹੋਈਆਂ ਤੁਸੀਂ ਦੇਖੋ ਜੀ। ਤੇ ਦੇਖੋ ਸੰਗਤੋ, ਨਿਧੀ ਅੱਜ ਸਾਡੇ ਨਾਲ ਸ਼ੋਪਿੰਗ ਕਰਨ ਆਈ ਹੋਈ ਆ, ਮੇਲਾ ਦੇਖਣ ਆਈ ਆ ਨਿਧੀ ਆ ਸਾਡਾ, ਹਨਾ ਨਿਧੀ? ਤੇ ਇੱਧਰ ਵੀ ਭਾਂਡੇ ਦੀ ਦੁਕਾਨਾਂ ਲੱਗੀਆਂ ਹੋਈਆਂ ਵਾ। ਚਲੋ ਜੀ, ਇੱਧਰ ਵੀ ਇੱਧਰ ਵੀ ਸਾਈਡ ਦੇਖੋ ਤੇ ਕਾਫੀ ਸਮਾਨ ਆ ਇੱਧਰ ਵੀ। ਤੇ ਦੇਖੋ ਜੀ, ਇੱਧਰ ਫਰੂਟ ਚਾਟ ਦੀ ਦੁਕਾਨ ਲੱਗੀ ਹੋਈ ਆ। ਕਾਫੀ ਦੁਕਾਨਾਂ ਤੁਹਾਨੂੰ ਦੇਖਣ ਨੂੰ ਉੱਥੇ ਮਿਲ ਜੂਗੀਆਂ ਤਕਰੀਬਨ। ਤੇ ਨੀਚੇ ਦੇਖੋ ਨਿਧੀ, ਤੇ ਦੇਖੀਓ ਸੰਗਤੋਂ। ਤੇ ਆਪਣੇ ਜਨੋੜੀ ਮੈਂ ਬਹੁਤ ਟਾਈਮ ਜੇ ਛੋਟੇ ਛੋਟੇ ਹੁੰਦੇ ਇੱਥੇ ਹੁੰਦੇ ਹੁੰਦੇ ਸੀ। ਹੁਣ ਵੀ ਠੀਕ ਆ ਮੇਲਾ, ਕਾ ਉਹਦੇ ਬਹੁਤ ਵੱਡਾ ਮੇਲਾ ਲੱਗਦਾ ਹੁੰਦਾ ਸੀ, ਪਰ ਹੁਣ ਵੀ ਚਲੋ ਠੀਕ ਆ, ਬਹੁਤ ਵਧੀਆ ਵਾ। ਤੇ ਕਰੋ ਸੰਗਤੋਂ ਨੇ ਦੇਖੋ ਜੀ, ਤਾਂ ਮਹਿੰਦੀ ਹੋ ਗਈ ਤਾਂ। ਲੋ ਜੀ, ਚੱਪਲਾਂ ਦੀ ਦੁਕਾਨਾਂ। निधि, कैसा लगा मेला बता दो। बढ़िया लगा? ਵਧੀਆ ਕਹਿੰਦੀ, ਬਹੁਤ ਵਧੀਆ ਲੱਗਾ ਮੇਲਾ। ਨਿਧੀ ਨੇ ਹੁਣ ਆਪਾਂ ਦੇ ਲੱਗੇ ਸ਼ੇਕ, ਮਿਲਕ ਸ਼ੇਕ। हाँ जी, हाँ, नहीं वो तो छोटा है ना, अभी वो नहीं ले पाएगा। ठीक है, अभी छोटे हो ना आप, तो फिर कभी ले लेना जब बड़ा हो जाएगा, ठीक है?
ਤੁਸੀਂ ਆ ਲਓ।
ਤੁਸੀਂ ਆ ਖਾਓ, ਚਲੋ ਆ ਲਓ, ਆ ਲਓ, ਖਾ ਲਓ, ਖਾ ਲਓ। ਤੇ ਦੇਖੋ ਜੀ, ਮੇਲਾ ਬਿਲਕੁਲ ਮੱਗ ਗਿਆ ਵਾ ਤੇ ਝੂਲਾ ਵੀ ਚੱਲ ਪਿਆ ਵਾ ਨਾ ਵੱਡਾ। ਤੇ ਇੱਧਰ ਦੇਖੋ ਬੱਚੇ ਕਿੱਦਾਂ ਖੇਡਦੇ ਪਏ ਆ ਕਿਸ਼ਤੀ ਵਾਲੀ ਝੂਲੇ ਦੇ ਵਿੱਚ, ਦੇਖੋ ਸੰਗਤੋ। ਤੇ ਇੱਧਰ ਸਾਡੀ ਨਿਧੀ ਖਾਂਦੀ ਪਈ ਆ ਮਿਲਕ ਸ਼ੇਕ, ਬਦਾਮ ਸ਼ੇਕ। ਤੇ ਕਰੋ ਸੰਗਤੋ, ਦੇਖੋ ਮੇਲੇ ਦੇ ਨਜ਼ਾਰੇ। ਤੇ ਗਾਇਜ਼, ਕਿੱਦਾਂ ਲੱਗੀ ਵੀਡੀਓ? ਜਰੂਰ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ। ਤੇ ਜਿਹੜੇ ਜਨੋੜੀ ਦਾ ਮੇਲਾ ਦੇਖ ਰਹੇ ਆ, ਜਰੂਰ ਵੱਧ ਤੋਂ ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰ ਦਿਓ। ਤੁਹਾਨੂੰ ਹੋਰ ਮੇਲੇ ਦਿਖਾਵਾਂਗੇ ਤੇ ਬਾਕੀ ਤੁਹਾਨੂੰ ਗਰਨਾ ਸਾਹਿਬ ਜੀ ਦਾ ਮੇਲਾ ਦਿਖਾਉਂਦੇ ਦਿਖਾਵਾਂਗੇ ਬਾਕੀ ਇੱਥੋਂ ਜਾ ਕੇ। ਤੇ ਪਹਿਲਾਂ ਦੇਖੋ ਸੰਗਤੋਂ, ਤੇ ਦੇਖੋ ਜੀ, ਇੱਧਰ ਸਾਈਡ ਵੀ ਕਾਫੀ ਸ਼ੌਪਸ ਆ। ਦੇਖੋ ਇੱਧਰ ਖਾਣ ਪੀਣ ਨੂੰ ਵੀ ਕਾਫੀ ਕੁਛ ਆ, ਨਿਊਡਲ, ਕੁਲਚੇ। ਚਲੋ ਜੀ, ਦੇਖੋ ਜੀ।
ਲਓ ਜੀ, ਕਿਸ਼ਤੀ ਵਾਲਾ ਝੂਲਾ ਦੇਖੋ ਜੀ, ਲਾਈਨ ਲੱਗੀ ਹੋਈ ਆ ਵੱਡਾ ਝੂਲਾ ਝੂਟਣ ਵਾਸਤੇ ਤੇ ਨਿਧੀ ਸਾਡੀ ਉਹ ਅੱਗੇ ਅੱਗੇ ਤੁਰੀ ਹੋਈ ਆ। ਲੋ ਜੀ ਸੰਗਤ ਦੇਖੋ ਜੀ, ਆਹ ਦੇਖੋ ਜੀ। ਚਲੋ ਜੀ ਨਿਧੀ।
ਚਲੋ ਘਰ।
ਚਲਿਏ, ਚਲੋ ਚਲਿਏ ਫਿਰ, ਚਲੋ ਚਲਿਏ, ਚਲੋ। ਉਹਦੇ ਫੁੱਲਾਂ ਦੇ ਗੁਲਦਸਤੇ ਲੱਗੀ ਹੈ। ਲੋ ਜੀ ਸੰਗਤ, ਇਹ ਹੈਗਾ ਜਨੋੜੀ ਦਾ ਮੇਲਾ ਤੇ ਕਾਫੀ ਸੰਗਤਾਂ ਹਜੇ ਆਉਣਾ, ਸਵੇਰ ਦਾ ਟਾਈਮ ਆ ਤੇ ਕਾਫੀ ਸੰਗਤਾਂ ਆ ਰਹੀਆਂ ਵਾ ਹੌਲੀ ਹੌਲੀ। ਤੇ ਨਿਧੀ ਸਾਡੀ ਸ਼ੋਪਿੰਗ ਹੋ ਗਈ ਸੀ ਪੂਰੀ, ਹਨਾ ਨਿਧੀ? ਨਿਧੀ ਕਹਿੰਦੀ ਪਾਪਾ ਹੁਣ ਚਲੋ ਝੂਟੇ ਲੈਣੇ, ਕਹਿੰਦੀ ਪਾਪਾ ਹੁਣ ਚਲੋ ਘਰ ਚਲੀਏ। ਕਿਆ ਹੋਰ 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 ਪਿੱਛੇ ਉਹਦੇ ਟੈਂਪੂ ਭਰ ਕੇ ਆ ਗਿਆ, ਦੇਖੋ ਪਿੱਛੇ ਉਹਦੇ ਉਹਦੇ।
ਨਹੀਂ, ਪਿੱਛੇ ਸਾਈਡ ਤੇ ਆਓ।
ਅੱਛਾ, ਸਾਈਡ ਤੇ ਆ ਜਾਓ। ਹੋਰ ਸੰਗਤ ਦੇਖੋ, ਟੈਂਪੂ ਤੇ ਆਏ ਮੇਲਾ ਦੇਖਣ ਸੰਗਤਾਂ ਤੇ ਕਾਫੀ ਗੱਡੀਆਂ ਵੀ ਲੱਗੀਆਂ ਹੋਈਆਂ ਵਾ। ਤੇ ਲੋ ਜੀ, ਬਾਬਾ ਜੀ ਦਰਬਾਰ ਤੇ ਮੱਥਾ ਤਾਂ ਹੁਣ ਟੇਕ ਲਿਆ, ਹੁਣ ਦੀ ਕਾਹਲੀ ਪੈ ਗਈ ਘਰ ਜਾਣ ਨੂੰ। ਤੇ ਚਲੋ ਚਲੋ ਇਹ ਸੰਗਤ ਦੇਖੋ ਜੀ ਮੇਲਾ। ਹਾਂ ਨਹੀਂ, ਸਿਰਫ ਝੂਟੇ ਲੈਣੇ ਹੁੰਦੇ ਆ ਬਸ। ਤੇ ਲਓ ਜੀ, ਹੁਣ ਆਪਾਂ ਚੱਲਦੇ ਆ ਜੀ, ਹਨਾ ਦੀਦੀ? ਚਲੀਏ ਘਰ ਫਿਰ, ਚਲੋ। ਨਿਧੀ ਤੇ ਐ ਨਹੀਂ ਜਲੇਬੀਆਂ ਲੈ ਰਹੇ ਘਰ ਵਾਸਤੇ, ਖਾਣ ਵਾਸਤੇ। ਤੇ ਲੋ ਜੀ ਦੇਖੋ ਜੀ, ਬਾਕੀ ਮੇਲਾ ਭਰ ਰਿਹਾ ਦੇਖੋ ਸੰਗਤੋ ਕਾਫੀ ਜ਼ਿਆਦਾ। ਤੇ ਹੁਣ ਆਪਣੀ ਵਾਪਸੀ ਆ। ਬਲੌਗ ਸ਼ਾਇਦ ਛੋਟਾ ਬਣੇ, ਜਰੂਰ ਸਵੀਕਾਰ ਕਰਿਓ। ਦੀਦੀ ਚੀਜ਼ੀ ਲੈ ਆਏ ਆ? ਚੱਲ ਚੱਲ, ਫੂਕ ਮਾਰੋ, ਇਹ ਫੂਕ ਮਾਰੋ, ਇਹ ਤਾਂ ਫੂਕ ਮਾਰੋ। ਅਰੇ ਅਰੇ ਐਸੀ ਅੱਛੀ ਤਰ੍ਹਾਂ। ਉਹ ਚੱਲ ਗਿਆ, ਚੱਲ ਗਿਆ, ਚੱਲ ਗਿਆ।
ਤੇ ਲਓ ਜੀ, ਇਹ ਸੀਗਾ ਜਨੌੜੀ ਮੇਲਾ ਤੇ ਵਧੀਆ ਵੈਸੇ ਤਾਂ, ਕਿਉਂਕਿ ਇੱਧਰ ਏਰੀਆ ਵੀ ਘੱਟ ਪੈਂਦਾ। ਤੇ ਬਾਕੀ ਮੇਲਾ ਤਾਂ ਬਹੁਤ ਵਧੀਆ ਹਜੇ ਜਿੱਦਾਂ ਜਿੱਦਾਂ ਟਾਈਮ ਹੁੰਦਾ ਉਦਾਂ ਉਦਾਂ ਲੋਕੀ ਵੱਧਦੇ ਪਏ ਆ ਜਿੱਦਾਂ।
ਬਾਬਾ ਸਰਵਨ ਨਾਥ ਮੇਲਾ।
ਹਾਂ, ਇਹ ਹੈਗਾ ਇਧਰਲੇ ਪਾਸੇ ਜਾਂਦੇ ਆ ਜਗ੍ਹਾ ਤੇ ਮੱਥਾ ਟੇਕਣ ਤੇ, ਬਟ ਸਾਡੀ ਹੈ- ਉਹ ਵੀ ਬਲੌਗ ਹੈਗੇ ਆ, ਜਿਨ੍ਹਾਂ ਨੇ ਨਹੀਂ ਦੇਖੀ ਜਗ੍ਹਾ ਉਹ ਜਾ ਕੇ ਉਹ ਵਾਲੇ ਬਲੌਗ ਦੇਖ ਲੈਣ। ਤੇ ਪਾਰਕਿੰਗ ਵਗੈਰਾ ਲੱਗੀ ਆ। ਤੇ ਨਿਧੀ ਖੁਸ਼ ਹੋ ਗਈ ਕਿਉਂਕਿ ਨਿਧੀ ਆ ਚੱਲਦੀ ਆ ਬੰਬੀਰੀ ਜੀ। ਕਹਿੰਦੀ ਸੀ ਮੰਮਾ ਚੱਲਦੀ ਨਹੀਂ, ਮੈਂ ਕਿਹਾ ਹਵਾ ਨਾਲ ਚੱਲੂਗੀ ਪੁੱਤਰ। ਨਿਧੀ ਖੁਸ਼ ਆ? ਨਿਧੀ ਨੂੰ ਪੂਰੇ ਮੇਲੇ 'ਚ ਇੱਕ ਆਹੀ ਚੀਜ਼ ਪਸੰਦ ਆਈ।
ਨਹੀਂ ਨਹੀਂ, ਝੂਲੇ ਬਸ ਥੋੜੇ ਜਿਹੇ ਲਏ ਵਾ।
ਝੂਲੇ ਵੀ ਬਸ ਐਵੇਂ ਇਹਨੇ ਪੈਸੇ ਹੀ ਵੇਸਟ ਕੀਤੇ, ਇੱਕ ਇੱਕ ਰਾਉਂਡ ਹੀ ਲਿਆ। ਬਾਕੀ ਟ੍ਰੇਨ ਦੇ ਲਏ ਦੋ ਕੁ, ਉਹ ਵੀ ਲੱਗੀ ਸੀ ਛਾਲ ਮਾਰਨ।
ਝੂਲੇ ਦੇ ਚਾਲੀ ਚਾਲੀ ਰੁਪਏ ਰੇਟ ਸੀ, ਫਿਰ ਇੱਕ ਇੱਕ ਝੂਲਾ ਲਿਆ ਸਾਰਾ।
ਹਾਂ, ਬਸ ਚਾਲੀ ਚਾਲੀ ਰੁਪਏ ਸੀਗੇ ਪਰ ਝੂਲਾ, ਇਹਨੇ ਉਹ ਪੈਸੇ ਹੀ ਖਰਾਬ ਕੀਤੇ ਆ। ਬਾਕੀ ਨਿਧੀ ਤਾਂ ਦੇਖੋ ਆ ਨਿਧੀ ਦਾ ਮੇਲਾ।
हम जा रहे हैं अब घर। बाय बाय दोस्तों।
ਬਾਏ ਬਾਏ ਦੋਸਤ।
ਦੀਦੀ, ਇੱਕ ਵਾਰ ਫਿਰ ਸੇ ਬੋਲੋ।
बाय बाय दोस्तों, हम जा रहे हैं घर।
ਚਲੋ ਬਾਏ। ਤੇ ਹੁਣ ਅਸੀਂ ਚੱਲਾਂਗੇ ਗਰਨਾ ਸਾਹਿਬ ਦੇ ਮੇਲੇ, ਉਹ ਵੀ ਤੁਹਾਨੂੰ ਦਿਖਾਵਾਂਗੇ, ਨੈਕਸਟ ਵਲੌਗ ਆਊਗਾ ਉਹੀ। ਤੇ ਬਾਕੀ ਸਭ ਤੋਂ ਭਾਰੀ ਮੇਲਾ ਲੱਗਦਾ ਹੈ ਗਰਨਾ ਸਾਹਿਬ, ਉੱਥੇ ਚੱਲਦੇ ਆ ਤੇ ਕਰਾਵਾਂਗੇ ਤੁਹਾਨੂੰ ਦਰਸ਼ਨ। ਤੇ ਬਾਕੀ ਉਹਦਾ ਮੇਲਾ ਹੈਗਾ ਥੋੜੀ ਜਗ੍ਹਾ 'ਚ ਲੱਗਾ, ਪਰ ਲੋਕੀ ਬਹੁਤ ਆਉਂਦੇ ਆ ਟੈਂਪੋ ਭਰ ਭਰ ਕੇ। ਤੇ ਇਹ ਹੈਗਾ ਜਨੌੜੀ ਬੱਸ ਸਟੈਂਡ, ਤੇ ਇਧਰਲੇ ਪਾਸੇ ਵੀ ਜਲੇਬੀਆਂ ਵਗੈਰਾ ਕੱਢਦੇ ਪਏ ਤਾਜ਼ੀਆਂ। ਤੇ ਬਟ ਕਿਹੜਾ ਅੱਡਾ?
ਪਰੋ ਅੱਡਾ ਜਰੋੜੀ ਦਾ।
ਠੀਕ ਆ ਜੀ। ਤੇ
ਜਰੋੜੀ ਹੈ ਨਾ, ਜਰੋੜੀ ਪਰੋ ਅੱਡਾ।
ਠੀਕ ਹੈ ਜੀ। ਤੇ ਮੈਂ ਤਾਂ ਨਿਧੀ ਦਿਖਾਣੀ, ਨਿਧੀ ਖੁਸ਼, ਨਿਧੀ ਤਾਂ ਹਵਾ ਨਾਲ ਚੱਲਦਾ ਪਿਆ ਝੂਲਾ ਜਿਹਾ। ਨਿਧੀ ਖੁਸ਼, ਨਿਧੀ ਖੁਸ਼ ਆ। ਤੇ ਬਾਕੀ ਚਲੋ ਹੁਣ ਚੱਲੀਏ। ਤੇ ਜਦੋਂ ਅਸੀਂ ਇੱਧਰਲੇ ਪਾਸੇ ਨੂੰ ਆਉਂਦੇ ਆ ਨਾ, ਤੇ ਏਰੀਆ ਬਿਲਕੁਲ ਗ੍ਰੀਨ ਗ੍ਰੀਨ ਹੋ ਜਾਂਦਾ, ਬੜਾ ਸੋਹਣਾ ਜਿਹਾ। ਤੇ ਚਲੋ ਚੱਲੀਏ ਹੁਣ।
ਤੇ ਮਿਲਾਂਗੇ ਤੁਹਾਨੂੰ ਨੈਕਸਟ ਵਲੋਗ ਤੇ, ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ। ਵੀਡੀਓ ਵਧੀਆ ਲੱਗੀ, ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਓ ਤੇ ਜਰੂਰ ਵੀਡੀਓ ਸ਼ੇਅਰ ਕਰ ਦਿਓ ਜੀ। ਨਿਧੀ ਅੱਜ ਅੱਜ ਨਹੀਂ ਲੈ ਜੀ ਜੀ।